ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਸਾਡਾ ਜੀਵਨ ਇੱਕ ਅਜਿਹੀ ਚੀਜ਼ ਆ ਜਿਹਦੇ ਵਿੱਚ ਰਹਿ ਕੇ ਅਸੀਂ ਜ਼ਿੰਦਗੀ ਦੇ ਵਿੱਚ ਕਾਫੀ ਕੁਝ ਕਰਦੇ ਆ ਤੇ ਕਾਫੀ ਕੁਝ ਸਿੱਖਦੇ ਆ। ਹੁਣ ਆਹ ਵੀਡੀਓ ਆ, ਇਹ 'ਤੇ ਤੁਸੀਂ ਅੰਦਾਜ਼ਾ ਲਾਈ ਚੱਲਿਓ ਕਿ ਪਹਿਲਾਂ ਬੱਚਾ ਜਨਮ ਲੈਂਦਾ, ਜਨਮ ਤੋਂ ਬਾਅਦ ਉਹਦੇ ਭੈਣ ਭਰਾ ਬਣਦੇ ਨੇ, ਭੈਣ ਭਰਾ ਤੋਂ ਬਾਅਦ ਉਹਨੂੰ ਆਪਣੇ ਚਾਚੇ ਤਾਇਆਂ ਦੀ ਪਛਾਣ ਹੁੰਦੀ ਆ, ਭੂਆ ਮਾਸੀਆਂ ਦੀ ਪਹਿਚਾਣ ਹੁੰਦੀ ਆ, ਫਿਰ ਰਿਸ਼ਤੇ ਅੱਗੇ ਵੱਧਦੇ ਜਾਂਦੇ ਨੇ, ਨਾਲ ਦੇ ਭਾਈ ਚਾਚੇ ਤਾਏ ਬਣ ਜਾਂਦੇ ਨੇ ਤੇ ਫਿਰ ਸਮਾਂ ਆਉਂਦਾ ਕਿ ਆਪਣੇ ਮਾਂ ਪਿਓ ਨੂੰ ਵੀ ਖੋਣਾ ਪੈਂਦਾ। ਉਸ ਤੋਂ ਬਾਅਦ ਫਿਰ ਉਸ ਦਾ ਜੀਵਨ ਅੱਗੇ ਵੱਧਦਾ, ਭੈਣ ਭਰਾਵਾਂ ਤੋਂ ਅੱਗੇ ਚਾਚੇ ਤਾਏ, ਚਾਚੇ ਤਾਏ ਤੋਂ ਅੱਗੇ ਸ਼ਰੀਕੇ ਬਣ ਜਾਂਦੇ ਨੇ, ਕਿਉਂਕਿ ਇੱਕੋ ਖੂਨ ਦੇ ਵਿੱਚ, ਇੱਕੋ ਹੀ ਬਲੱਡ ਰਿਲੇਸ਼ਨ ਦੇ ਵਿੱਚ ਜਨਮ ਲੈ ਕੇ ਉਹ ਰਿਸ਼ਤੇ ਦੂਰ ਹੋਈ ਜਾਂਦੇ ਨੇ। ਸੋ ਬੰਦੇ ਦੀ ਪਹਿਚਾਣ ਇੱਕ ਮਿੱਟੀ ਦੇ ਪੁਤਲੇ ਤੋਂ ਹੁੰਦੀ ਹੈ ਤੇ ਇੱਕ ਮਿੱਟੀ ਦੇ ਪੁਤਲੇ ਤੱਕ ਹੀ ਸੀਮਿਤ ਰਹਿ ਜਾਂਦੀ ਹੈ। ਜਦੋਂ ਬੱਚਾ ਜਨਮ ਲੈਂਦਾ, ਉਹ ਇੱਕ ਕੋਰਾ ਕਾਗਜ਼ ਹੁੰਦਾ, ਰੱਬ ਦਾ ਰੂਪ ਹੁੰਦਾ, ਜੋ ਕਰਦਾ ਸਾਨੂੰ ਵਧੀਆ ਲੱਗਦਾ, ਚਾਹੇ ਉਹ ਸ਼ਰਾਰਤਾਂ ਕਰਦਾ, ਚਾਹੇ ਉਹ ਜਿਵੇਂ ਦੀਆਂ ਵੀ ਹਰਕਤਾਂ ਕਰਦਾ, ਸਾਨੂੰ ਵਧੀਆ ਲੱਗਦੀਆਂ ਨੇ, ਕਿਉਂਕਿ ਉਹ ਬਚਪਨ 'ਚ ਹੁੰਦਾ। ਉਸ ਤੋਂ ਬਾਅਦ ਉਹਦੇ ਜੀਵਨ ਦੀ ਸ਼ੁਰੂਆਤ ਹੁੰਦੀ ਹੈ, ਹੌਲੀ ਹੌਲੀ ਤੁਰਨਾ ਸਿੱਖਦਾ, ਆਪਣੇ ਪੈਰਾਂ 'ਤੇ ਖੜ੍ਹਨਾ ਸਿੱਖਦਾ, ਫਿਰ ਸਾਨੂੰ ਹੋਰ ਵੀ ਵਧੀਆ ਲੱਗਦਾ। ਫਿਰ ਉਹ ਆਪਣੀ ਚਾਲ ਚੱਲਦਾ, ਸਾਨੂੰ ਹੋਰ ਵਧੀਆ ਲੱਗੀ ਜਾਂਦਾ, ਫਿਰ ਹੋਰ ਵੱਡਾ ਹੋ ਜਾਂਦਾ, ਫਿਰ ਉਹਨੂੰ ਆਪਣਿਆਂ ਦੀ ਪਛਾਣ ਹੋ ਜਾਂਦੀ ਹੈ ਕਿ ਮੇਰਾ ਭਰਾ ਵਾ, ਆਹ ਮੇਰੀ ਭੈਣ ਆ, ਆਹ ਮੇਰੀ ਮਾਂ ਆ, ਮੇਰਾ ਪਿਓ ਆ। ਉਹਨੂੰ ਰਿਸ਼ਤੇ ਸਮਝ ਲੱਗ ਜਾਂ ਸਮਝਣ ਲੱਗ ਜਾਂਦਾ ਰਿਸ਼ਤਿਆਂ ਨੂੰ, ਜਾਂ ਅਸੀਂ ਉਹਨੂੰ ਸਮਝਾਉਂਦੇ ਹਾਂ ਕਿ ਆਹ ਤੇਰੀ ਭੈਣ ਆ, ਤੇਰਾ ਭਰਾ, ਤੇਰੀ ਭੂਆ, ਤੇਰੀ ਮਾਸੀ, ਤੇਰੀ ਚਾਚੀ। ਉਸ ਤੋਂ ਬਾਅਦ ਫਿਰ ਇੱਕ ਉਹਦੀ ਜ਼ਿੰਦਗੀ ਦੇ ਵਿੱਚ ਰਿਸ਼ਤਿਆਂ ਦਾ ਤਾਣਾ ਬਾਣਾ ਬੁਣਿਆ ਜਾਂਦਾ, ਫਿਰ ਉਹਨੂੰ ਸਮਝਾਇਆ ਜਾਂਦਾ ਕਿ ਆਪਾਂ ਰਿਸਪੈਕਟ ਕਿਵੇਂ ਕਰਨੀ ਹੈ, ਕਿਵੇਂ ਬੁਲਾਉਣਾ, ਜਾਂ ਤੇਰੇ ਚਾਚੇ ਨੇ ਆ, ਤੇਰੇ ਦੂਰ ਦੇ ਰਿਸ਼ਤੇਦਾਰ ਹੋ ਗਏ, ਖੂਨ ਇੱਕੋ ਹੀ ਹੈ। ਮਾਂ ਪਿਓ ਤੋਂ ਬਾਅਦ ਜਦੋਂ ਬੱਚਾ ਆਪਣੀ ਜੀਵਨ 'ਚ ਆਉਂਦਾ, ਉਸ ਤੋਂ ਬਾਅਦ ਫਿਰ ਉਹਦੇ ਹੀ ਸਕੇ ਭੈਣ ਭਰਾ ਉਹਦੇ ਬੱਚਿਆਂ ਦੇ ਚਾਚੇ ਤਾਏ ਬਣ ਜਾਂਦੇ ਨੇ। ਅੱਗੋਂ ਫਿਰ ਉਹ ਦੂਰ ਦੂਰ ਹੋਈ ਜਾਂਦੇ ਨੇ, ਇੱਕ ਘਰ ਤੋਂ ਦੋ ਘਰਾਂ 'ਚ, ਦੋ ਘਰਾਂ ਤੋਂ ਚਾਰ ਘਰਾਂ 'ਚ, ਚਾਰ ਘਰਾਂ ਤੋਂ ਅੱਠ ਘਰਾਂ 'ਚ ਵੰਡ ਜਾਂਦੇ ਨੇ। ਫਿਰ ਉਹ ਸ਼ਰੀਕ ਵੱਜਣ ਲੱਗ ਜਾਂਦੇ ਨੇ। ਫਿਰ ਉਹਨਾਂ ਸ਼ਰੀਕਾਂ ਦੇ ਵਿੱਚ ਹੀ ਪੈਸਿਆਂ ਦੇ ਰੌਲੇ, ਜ਼ਮੀਨਾਂ ਦੇ ਰੌਲੇ, ਜਾਇਦਾਦਾਂ ਦੇ ਰੌਲੇ ਵੱਧ ਜਾਂਦੇ ਨੇ।
ਇੱਕੋ ਹੀ ਰਿਸ਼ਤੇ ਵਿੱਚੋਂ ਪੈਦਾ ਹੋ ਕੇ, ਇੱਕੋ ਹੀ ਖੂਨ ਦੇ ਵਿੱਚੋਂ ਪੈਦਾ ਹੋ ਕੇ ਉਹ ਦੂਰ ਦੇ ਸ਼ਰੀਕ ਵੱਜਣ ਲੱਗ ਜਾਂਦੇ ਨੇ। ਪਰ ਇਨਸਾਨ ਦੀ ਹੋਂਦ ਕਿੱਥੇ ਖਤਮ ਹੁੰਦੀ ਹੈ? ਜਦੋਂ ਇਨਸਾਨ ਇੱਕ ਮਿੱਟੀ ਦੇ ਪੁਤਲੇ ਤੋਂ, ਮਿੱਟੀ ਪੁਤਲਾ ਹੀ ਇਨਸਾਨ ਮਿੱਟੀ ਦੇ ਪੁਤਲੇ ਤੋਂ ਜਨਮ ਲੈਂਦਾ ਅਤੇ ਮਿੱਟੀ ਦੇ ਪੁਤਲੇ 'ਤੇ ਆ ਕੇ ਉਹਦੀ ਪਛਾਣ ਖਤਮ ਹੋ ਜਾਂਦੀ ਹੈ। ਸੋ ਜੀਵਨ ਦੇ ਵਿੱਚ ਬਹੁਤਾ ਘਮੰਡ ਨਾ ਕਰਿਆ ਕਰੋ। ਇੱਥੇ ਕਰੋੜਾਂ ਵਾਲੇ ਵੀ ਰੁਲ ਗਏ, ਇੱਥੇ ਜ਼ਮੀਨਾਂ ਜਾਇਦਾਦਾਂ ਵਾਲੇ ਵੀ ਰੁਲ ਗਏ, ਇੱਥੇ ਅਰਬਾਂ ਖਰਬਾਂ ਵਾਲੇ ਵੀ ਰੁਲ ਗਏ, ਇੱਥੇ ਜਿਨ੍ਹਾਂ ਕੋਲ ਕੋਲ ਕੁਛ ਹੈ ਨਹੀਂ ਸੀ ਉਹ ਵੀ ਮਿੱਟੀ ਦੇ ਵਿੱਚ ਖਾਮੋਸ਼ ਹੋ ਗਏ, ਚੁੱਪ ਕਰ ਗਏ, ਬੋਲਣ ਦਾ ਸਮਾਂ ਵੀ ਨਹੀਂ ਮਿਲਿਆ। ਕਰੋੜਾਂ ਪੈਸੇ ਸੀ ਪਰ ਕਿਤੇ ਖਰਚ ਨਾ ਸਕੇ, ਅਰਬਾਂ ਖਰਬਾਂ ਰੁਪਈਏ ਸੀ ਪਰ ਕਿਤੇ ਲਾ ਨਾ ਸਕੇ, ਕਿਉਂਕਿ ਅਗਰ ਕਿਸੇ ਦੀ ਸੇਵਾ ਕਰਦੇ ਸੀ ਤਾਂ ਦਿਲ ਵਿੱਚ ਹੌਂਕਾ ਪੈਂਦਾ ਸੀ ਕਿ ਮੇਰਾ ਪੈਸਾ ਕੱਢ ਦਿਓ, ਅਤੇ ਜਦੋਂ ਮੌਤ ਆਈ ਫਿਰ ਉਹ ਪੈਸਾ ਵੀ ਨਾਲ ਨਹੀਂ ਗਿਆ। ਉਹ ਪੈਸਾ ਕਿਸ ਕੰਮ ਦਾ ਜੋ ਤੁਹਾਡੀ ਪਹਿਚਾਣ ਨਾ ਬਣਾ ਸਕਿਆ? ਉਹ ਰੁਤਬਾ ਕਿਸ ਗੱਲ ਦਾ ਜੋ ਲੋਕਾਂ ਬਾਰੇ ਤੁਹਾਨੂੰ ਜਾਣੂ ਨਹੀਂ ਕਰਵਾ ਸਕਿਆ? ਉਹ ਫੋਕੀ ਚੌਧਰ ਕਿਸ ਗੱਲ ਦੀ ਜੋ ਲੋਕਾਂ ਵਿੱਚ ਤੁਹਾਡਾ ਸਤਿਕਾਰ ਨਹੀਂ ਪੈਦਾ ਕਰ ਸਕਿਆ? ਸੋ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੋ, ਘਮੰਡ ਨਾ ਕਰੋ, ਹੰਕਾਰ ਨਾ ਕਰੋ। ਕਿਸੇ ਵੀ ਚੀਜ਼ ਦਾ ਇੱਥੇ ਕੋਈ ਮੁੱਲ ਨਹੀਂ। ਇਨਸਾਨ ਦਾ ਮੁੱਲ ਹੈ, ਪਿਆਰ ਦੀ ਕੀਮਤ ਹੈ। ਤੁਸੀਂ ਬੇਸ਼ਕੀਮਤੀ ਇਨਸਾਨ ਬਣੋ ਤਾਂ ਕਿ ਲੋਕ ਤੁਹਾਡੀ ਕੀਮਤ ਨਹੀਂ, ਤੁਹਾਨੂੰ ਬੇਸ਼ਕੀਮਤੀ ਬਣਾ ਸਕਣ ਕਿ ਤੁਸੀਂ ਵਿਕ ਨਾ ਸਕੋ, ਤੁਹਾਡੀ ਕੋਈ ਕੀਮਤ ਨਾ ਕਹਿ ਤੈਅ ਕਰ ਸਕੇ। ਸੋ ਆ ਤੁਸੀਂ ਵੀਡੀਓ ਦੇਖ ਲਈ ਹੋਣੀ ਹੈ ਕਿਵੇਂ ਇੱਕ ਜਨਮ ਤੋਂ ਲੈ ਕੇ ਇੱਕ ਮੌਤ ਤੱਕ ਦੀ ਸੱਚਾਈ ਇਹ ਵੀਡੀਓ ਦੱਸਦੀ ਹੈ। ਬਾਕੀ ਮੇਰੇ ਵਿਚਾਰ ਕਿਵੇਂ ਦੇ ਲੱਗੇ, ਇਹ ਵੀਡੀਓ ਤੁਹਾਨੂੰ ਅੱਗੇ ਸ਼ੇਅਰ ਕਰਨੀ ਚਾਹੀਦੀ ਹੈ ਜਾਂ ਨਹੀਂ, ਆਪਣੇ ਕਮੈਂਟ ਬਾਕਸ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਓ, ਵਿਚਾਰ ਜ਼ਰੂਰ ਦਿਆ ਕਰੋ ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਕਿ ਸਾਡੀ ਵੀਡੀਓ ਤੁਹਾਡੇ ਲਈ ਕੀ ਸਿੱਖਿਆ ਦਿੰਦੀ ਹੈ। ਸਤਿ ਸ਼੍ਰੀ ਅਕਾਲ।